ਤੋ ਅੱਜ ਅਸੀਂ ਗੱਲ ਕਰਦੇ ਹਾਂ PSTET ਦੇ ਸੰਬੰਧ ਵਿੱਚ। ਸੋ ਅਸੀਂ ਇੱਕ ਸਰਵੇ ਕੀਤਾ ਸੀ, ਜਿਸ ਵਿੱਚ ਅਸੀਂ ਪੁੱਛਿਆ ਸੀ ਕਿ ਕਿੰਨੇ ਮਾਰਕਸ ਦੀ ਜੋ PSTET ਦੀ ਗ੍ਰੇਸ ਮਿਲ ਸਕਦੀ ਆ। ਸੋ ਉਸ ਸੰਬੰਧ ਵਿੱਚ ਜੋ ਕੈਂਡੀਡੇਟਸ ਨੇ ਆਪਣੇ ਵਿਊ ਦਿੱਤੇ ਆ, ਸੋ ਉਸ ਬਾਰੇ ਤੁਹਾਨੂੰ ਅਸੀਂ ਜਾਣਕਾਰੀ ਦਿੰਦੇ ਹਾਂ। ਸੋ ਹੁਣ ਤੁਸੀਂ ਦੇਖੋ ਕਿ ਇਸ ਵਿੱਚ ਅਸੀਂ ਪੁੱਛਿਆ ਸੀ ਇੱਕ ਜਾਂ ਦੋ ਨੰਬਰ ਦੇਣਗੇ ਡਿਪਾਰਟਮੈਂਟ ਗ੍ਰੇਸ 'ਚ, ਤਾਂ 21% ਨੇ ਦੱਸਿਆ ਕਿ ਹਾਂ, ਇੱਕ ਜਾਂ ਦੋ ਨੰਬਰ ਹੀ ਮਿਲਣਗੇ। ਜੇ ਦੋ ਜਾਂ ਤਿੰਨ ਪੁੱਛਿਆ, ਉਹ ਦੱਸਿਆ 43%, ਤੇ ਜੋ ਤਿੰਨ ਜਾਂ ਚਾਰ ਆ, ਉਹ 28% ਆ। ਔਰ ਜੋ ਅੱਗੇ ਦੱਸਿਆ ਵੀ ਜਾਂ ਇਹਨਾਂ ਵਿੱਚੋਂ ਕੋਈ ਨਹੀਂ, ਜਿਨ੍ਹਾਂ ਦਾ ਮੰਨਣਾ 8% ਬੱਚੇ ਇੱਦਾਂ ਦੇ ਨੇ ਜਿਹਨਾਂ ਨੇ ਕਿਹਾ ਕਿ ਇਹਨਾਂ ਵਿੱਚੋਂ ਕੋਈ ਨਹੀਂ, ਜਾਂ ਇੱਕ ਵੀ ਨਹੀਂ ਮਿਲੇਗੀ, ਜਾਂ ਚਾਰ ਤੋਂ ਵੱਧ, ਜਾਂ ਪੰਜ ਜਾਂ ਛੇ ਜਾਂ ਸੱਤ ਵੀ ਮਿਲ ਸਕਦੀ ਹੈ। ਇਹ 8% ਬੱਚਿਆਂ ਦਾ ਸੋਚਣਾ। ਸੋ ਜੋ 43% ਕੈਂਡੀਡੇਟ ਕਹਿੰਦੇ ਨੇ, ਉਹ ਜ਼ਿਆਦਾ ਹੈ ਦੋ ਜਾਂ ਤਿੰਨ ਤੋਂ। ਪਰ ਜਦੋਂ ਅਸੀਂ ਵੋਟ ਦੇਖ ਰਹੇ ਸੀ ਤਾਂ ਪੰਜਾਬ ਦੇ ਵਿੱਚ ਵੀ ਇਹੀ ਡਾਟਾ ਸਭ ਤੋਂ ਉੱਪਰ ਸੀ, 43-44% ਸ਼ੁਰੂ ਤੋਂ ਹੀ ਇਹ ਡਾਟਾ ਰਿਹਾ, ਚਾਹੇ ਉਹ 100 ਵੋਟ ਵੀ ਪਏ ਆ ਜਾਂ 150 ਵੋਟ ਪਿਆ ਜਾਂ 200 ਜਾਂ 250 ਜਾਂ ਹੁਣ 300 ਜਾ ਰਿਹਾ। ਸੋ ਇਹੀ ਡਾਟਾ ਜੋ 43% ਦਾ ਸੀ, ਉਹ ਸਭ ਤੋਂ ਵੱਧ ਸੀ। ਸੋ ਕੈਂਡੀਡੇਟ ਦਾ ਵੀ ਮੰਨਣਾ ਨਾ ਕਿ ਦੋ ਜਾਂ ਤਿੰਨ ਨੰਬਰ ਦੀ ਹੀ ਜੋ ਗ੍ਰੇਸ ਮਿਲ ਸਕਦੀ ਹੈ, ਇਸ ਤੋਂ ਵੱਧ ਨਹੀਂ ਮਿਲ ਸਕਦੀ। ਸੋ ਦੇਖਦੇ ਹਾਂ ਡਿਪਾਰਟਮੈਂਟ ਕਿੰਨੀ ਗ੍ਰੇਸ ਮਾਰਕਸ ਦਿੰਦਾ। ਸੋ ਉਹ ਤਾਂ ਦੇਖਣ ਵਾਲੀ ਗੱਲ ਹੋਏਗੀ। ਜਲਦੀ ਹੀ ਰਿਵਾਈਜ਼ਡ ਆਨਸਰ ਕੀ ਵੀ ਆਉਣਗੀਆਂ, ਉਸ ਵਿੱਚ ਸਭ ਕਲੀਅਰ ਹੋ ਜਾਏਗਾ ਕਿੰਨੀ ਮਾਰਕਸ ਦੀ ਜੋ ਗ੍ਰੇਸ ਦਿੱਤੀ ਗਈ ਹੈ ਡਿਪਾਰਟਮੈਂਟ ਵੱਲੋਂ। ਪਰ ਜੋ ਕੈਂਡੀਡੇਟ ਦਾ ਮੰਨਣਾ ਕਿ ਜੋ 43% ਕੈਂਡੀਡੇਟ ਕਹਿੰਦੇ ਨੇ ਕਿ ਦੋ ਤੋਂ ਤਿੰਨ ਨੰਬਰ ਦੀ ਗ੍ਰੇਸ ਹੀ ਮਿਲੇਗੀ, ਇਸ ਤੋਂ ਵੱਧ ਨਹੀਂ ਮਿਲੇਗੀ। ਸੋ ਦੇਖਦੇ ਹਾਂ ਡਿਪਾਰਟਮੈਂਟ ਕਿੰਨੇ ਨੰਬਰਾਂ ਦੀ ਗ੍ਰੇਸ ਦਿੰਦਾ। ਸੋ ਇਸ ਸੰਬੰਧ ਵਿੱਚ ਕੋਈ ਵੀ ਅਫੀਸ਼ੀਅਲ ਅਪਡੇਟ ਆਉਂਦੀ ਹੈ ਡਿਪਾਰਟਮੈਂਟ ਵੱਲੋਂ, ਸੋ ਤੁਹਾਨੂੰ ਉਸਦੀ ਜਾਣਕਾਰੀ ਦੇ ਦਿੱਤੀ ਜਾਏਗੀ। ਚੈਨਲ ਨੂੰ ਜਿਨ੍ਹਾਂ ਨੇ ਲਾਈਕ ਅਤੇ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ, ਕਿਉਂਕਿ ਆਉਣ ਵਾਲੀ ਇਨਫੋਰਮੇਸ਼ਨ, ਜਿਹਨਾਂ ਦਾ ਪਾਸ ਹੈ PSTET, ਉਹ ETT ਜਾਂ ਮਾਸਟਰ ਕੈਡਰ ਦੀ ਇਨਫੋਰਮੇਸ਼ਨ ਤੁਹਾਨੂੰ ਇੱਥੇ ਪ੍ਰੋਵਾਈਡ ਕੀਤੀ ਜਾਏਗੀ, ਜਾਂ ਹੋਰ ਗਵਰਨਮੈਂਟ ਜੌਬ ਦੀ ਇਨਫੋਰਮੇਸ਼ਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ ਜੀ। ਧੰਨਵਾਦ ਜੀ।